ਜੀ ਸਤਿ ਸ੍ਰੀ ਅਕਾਲ। ਅਸੀਂ ਅੱਜ ਇੱਥੇ ਕੰਮ ਕਰਨਾ ਸੈਕਟਰ ਅੱਠ ਦੇ ਵਿੱਚ ਦੁਬਾਰਾ ਫੇਰ। ਜਿਹੜਾ ਕੰਮ ਰਹਿੰਦਾ ਸੀ ਇੱਧਰੋਂ, ਜਿੱਦਾਂ ਉਹ ਪੈਵੇਂ ਪੱਥਰ ਲਾਏ ਹੋਇਆ, ਮੂਹਰੋਂ ਬੰਦ ਕਰ ਦੇਣਾ। ਇੱਥੋਂ ਪਟਾਉਣਾ ਜੇਸੀਬੀ ਨੇ, ਜੇਸੀਬੀ ਪੱਟ ਦੂਗੀ ਆ ਕੇ, ਫਿਰ ਇਹਨੂੰ ਪੱਥਰ ਹੋਰ ਵਧਾ ਕੇ ਅੱਗੇ ਨੂੰ। ਇਹ ਵੱਡੇ ਪੱਥਰ ਪਏ ਆ ਸਾਡੇ ਕੋਲੇ, ਇਹ ਇੱਥੇ ਲੱਗ ਜਾਣੇ ਨੇਗੇ। ਇਹ ਪੱਥਰ ਹੋਰ ਥੋੜ੍ਹੇ ਜਿਹੇ ਅੱਗੇ ਨੂੰ ਵੱਧ ਜਾਣੇ ਨੇ, ਫਿਰ ਇੱਥੇ ਲੱਗ ਜਾਣੀਆਂ ਇੱਟਾਂ। ਉਹ ਵੀ ਗਲੀ ਤਿਆਰ ਆ ਗਈ, ਆ ਵੀ ਤਿਆਰ ਹੋ ਜਾਣੀ ਹੈਗੀ। ਅੱਜ ਕੁਛ ਬੰਦੇ ਉੱਥੇ ਲੱਗੇ ਹੋਏ ਆ ਮੁੰਡੇ, ਉਹਨਾਂ ਨੇ ਤਿਆਰ ਕਰ ਦੇਣਾਗਾ। ਬਸ ਇੱਥੋਂ ਇਹ ਸ਼ਾਇਦ ਗਲੀ ਅੱਜ ਕੰਪਲੀਟ ਹੋ ਜਾਏ ਸਾਰੀ, ਫਿਰ ਨੈਕਸਟ ਗਲੀ ਦੇ ਵਿੱਚ ਚੱਲ ਜਾਣਾ ਅਸੀਂ। ਕੰਮ ਹੈਗਾ ਕਾਫੀ ਜ਼ਿਆਦਾ, ਪਰ ਸਮਾਨ ਇਹ ਦਿੰਦੇ ਕੋਈ ਨਹੀਂ ਹੈਗੇ। ਹਜੇ ਸੈਂਡ ਲੈ ਕੇ ਆਉਣ ਵਾਲਾ, ਸੀਮੈਂਟ ਲੈ ਕੇ ਆਉਣ ਵਾਲਾ, ਤੇ ਟਾਈਮ ਇਹਨਾਂ ਕੋਲੇ ਕਾਫੀ ਦਿੱਤਾ ਹੋਇਆ ਹੈਗਾ ਕੌਂਸਲ ਨੇ। ਛੇ ਮਹੀਨੇ ਦਾ ਟੈਂਡਰ ਹੈ ਇਹਨਾਂ ਕੋਲੇ। ਤੇ ਇੱਧਰੋਂ ਵੀ ਅਜੇ ਲੱਗ ਜਾਣੀਆਂ ਨੇਗੀਆਂ ਜਿਹੜੀ ਰਹਿੰਦੀ ਸੀਗੀ ਗਲੀ। ਇਹਨਾਂ ਦਾ ਸੌਟ ਆਊਟ ਹੋ ਗਿਆ ਇੱਥੇ, ਤੇ ਇਹਨੂੰ ਵੀ ਐਸਾ ਪੱਥਰ ਲਾ ਕੇ ਥੋੜ੍ਹੇ ਇੱਧਰੋਂ ਵੀ ਬੰਦ ਕਰ ਦੇਣਾ। ਤੇ ਇੱਧਰ ਵੀ ਧਾਗੇ ਬੰਨੇ ਗਏ ਨਵੀਂ ਜਗ੍ਹਾ ਤੇ। ਇੱਧਰ ਲੱਗ ਗਿਆ ਲੈਵਲ ਗਿਆ ਨਿਕਲ। ਤੇ ਬਸ ਪੱਥਰ ਵੀ ਲਿਆਂਦੇ ਪਏ ਆ ਮੁੰਡਿਆਂ ਦੇ ਇੱਥੇ।
ਫਿਰ ਨਾ ਨੂੰ ਜੇ ਨਾ ਕੇ ਨਿਕਲੂ ਉਦੋਂ ਹੀ ਨਾ ਲਿਆ ਕਰਨੇ, ਪਹਿਲਾਂ ਹੀ ਭੁੱਲ ਜੂਗਾ।
ਇਹ ਦੋ ਗਲੀਆਂ ਤਾਂ ਹੁਣੀ ਤਿਆਰ ਹੋ ਜਾਣੀਆਂ ਤੇ ਸਮਾਨ ਹੋਰ ਆਊਗਾ, ਤੇ ਫਿਰ ਇਹ ਤੀਜੀ ਵੀ ਜਗ੍ਹਾ ਹੈਗੀ ਘੱਟ ਇਹ। ਅੱਜ ਇਹ ਤਾਂ ਕੰਪਲੀਟ ਹੋ ਜਾਣੀ ਆ ਸਾਰੀ। ਨੈਕਸਟ ਅੱਗੇ ਪੱਟੀ ਹੋਈ ਆ, ਇਹ ਹਜੇ ਤਿਆਰੀ ਚ ਆ। ਇਹਦਾ ਨਕਸ਼ਾ ਹਜੇ ਮਿਲਿਆ ਨਹੀਂ, ਜਦੋਂ ਨਕਸ਼ਾ ਮਿਲ ਜੂਗਾ ਤਾਂ ਫਿਰ ਇਸ ਹਿਸਾਬ ਨਾਲ ਬਣਾ ਕੇ ਲਾ ਦਾਂਗੇ ਇਹਨੂੰ। ਤੇ ਇਧਰੋਂ ਵੀ ਬੰਦ ਹੋ ਜਾਣੇ ਵੱਡੇ ਪੱਥਰ ਲਾ ਕੇ। ਤਿੰਨ ਮੀਟਰ ਦੀ ਗਲੀ ਆ ਇਹ, ਇਹ ਡੇਢ ਮੀਟਰ ਦੀ ਇਧਰੋਂ। ਤੇ ਇਹ ਸਾਈਡ ਵੀ ਲੱਗ ਜਾਣੀ ਹੈਗੀ। ਮੁੰਡੇ ਇੱਧਰ ਵੀ ਲੱਗੇ ਹੋਏ ਨੇਗੇ ਦੋ ਤਿੰਨ ਜਾਣੇ। ਤੇ ਸੇਮ ਜਿਵੇਂ ਉਹ ਡਿਜ਼ਾਈਨ ਇੱਧਰ ਨੂੰ ਲੱਗਿਆ ਹੋਇਆ, ਸੇਮ ਹੀ ਇਸ ਤੇ ਲਿਆ ਕੇ ਇਹਨੇ ਬੰਦ ਕਰ ਦੇਣਾ। ਅੱਗੇ ਸੜਕ ਨਾਲ ਸੜਕ ਜੋੜ ਦੇਣੀ ਆ। ਗੋਪੀ ਅੱਗੇ ਤੱਕ ਕਰਾ ਲਾ ਉਹ ਥੋੜਾ ਜਿਹਾ ਹੋਰ। ਆਪਣਾ ਪੱਥਰ ਲੰਘ ਜੂਗਾ। ਬਸ ਠੀਕ ਆ, ਕਰਦੇ ਹਾਂ, ਓਕੇ ਕਰਦੇ ਹਾਂ।
ਤੇ ਪੁਰਾਣੇ ਪੱਥਰ ਲੱਗੇ ਹੋਏ ਸੀਗੇ ਪਹਿਲਾਂ ਇੱਥੇ, ਇਹ ਹੱਥੀਂ ਪੱਟੇ ਨਹੀਂ ਜਾਣੇ ਸੀਗੇ, ਫਿਰ ਜੇਸੀਬੀ ਦਾ ਕੰਮ ਸੀ, ਜੇਸੀਬੀ ਨੇ ਪਟਾ ਲਿਆ। ਤੇ ਆ ਇੱਥੇ ਇੰਟਰਨੈਟ ਵਾਲਾ ਚਾਗ ਆ, ਇਹ ਪੱਟ ਕੇ ਸਾਈਡ ਤੇ ਕਰ ਦੇਣਾਗਾ। ਆ ਖੱਕਾ ਬੇਲੀ ਆ ਜਮਾ, ਖੱਕਾ ਬੇਲੀ। ਗੋਪੀ ਕੋਲੇ ਖੜ ਜਾ ਮਾੜਾ ਜਿਹਾ, ਦੱਸ ਦੀ ਉਹਨੂੰ ਉਹਦੀ ਜੇ ਖਿੱਚਣ ਲੱਗਿਆ ਤਾਂ।
ਇਸ ਤਰ੍ਹਾਂ ਲਾ ਦਿੰਦੇ ਆ ਵੱਢ ਵੱਢ ਕੇ, ਇਹ ਬੰਦ ਹੋ ਜਾਣਗੇ। ਜਿੱਦਾਂ ਇਹ ਲੱਗੇ ਹੋਏ ਨੇਗੇ ਸੱਤ ਅੱਠ ਪੱਥਰ ਆ ਪੈਵੇਂ ਲਾ ਦੇਣੇ ਆ, ਬਸ ਫਿਨਿਸ਼ ਹੋ ਜਾਣਾ ਕੰਮ। ਤੇ ਮੁੜ ਕੇ ਉਧਰ ਧਾਗਾ ਲਾ ਕੇ ਉਹਦੇ ਨਾਲ ਦੇ ਛੋਟੇ ਪੱਥਰ ਇੱਥੇ ਇਹਦੇ ਨੂੰ ਪਿੱਛੇ ਜੁਆਇੰਟ ਕਰ ਦੇਣੇ ਹੈਗੇ। ਗੋਪੀ, ਮੈਂ ਕਹਿੰਦਾ ਮਾਲ ਪਾ ਲਾ ਯਾਰ, ਜੇ ਹੋਰ ਪੈਂਦਾ ਕਿ ਨਹੀਂ, ਵਾਧੂ ਆ ਮਾਲ ਆਪਣੇ ਕੋਲੇ। ਸਰਜੂ ਮੈਂ ਲਾ ਇੰਨੇ ਮਾਲ ਨਾਲ ਸਰਜੂ।
ਉਹਦਾ ਮੈਨੂੰ ਲੱਗਦਾ ਫਾਸ ਕੇ ਹਿਸਾਬ ਨਾਲ ਲੱਗਣਾ, ਕੱਢਣਾ ਪੈਣਾ ਇੱਧਰੋਂ। ਪੰਦਰਾਂ ਦਾ ਫਾਸ ਕਾ ਮੈਨੂੰ ਲੱਗਦਾ ਮਾਲ ਪੈਂਦਾ ਨਹੀਂ, ਇਹ ਤੋਂ ਤਾਂ ਆਊਗਾ ਫਿਰ।
ਹਾਂ, ਹਾਂ, ਇਹ ਤੋਂ ਥੋੜਾ ਤਾਂ ਪਾ ਦੇਣਾ ਆਪਾਂ, ਇੱਕ ਸੈਂਟੀ ਤਾਂ ਚੱਕ ਦਾਂਗੇ।
है यार, काम चला रहे हैं, ठीक है। अच्छा, यो देख, यो काम तो चोरी कर रहा है, यो काम करके राजी नहीं है। यो सेक्टर आठ में काम चल रहा है। किसी भाई ने काम की जरूरत हो तो बता दिया।
ਜੀ ਨਾਜ਼ਰੀਨ, ਇਧਰੋਂ ਇਧਰੋਂ ਇਹ ਸਾਈਡ ਅਸੀਂ ਬੰਦ ਕਰ ਦਿੱਤੀ ਵੱਡੇ ਪੱਥਰ ਲਾ ਕੇ। ਛੇ ਪੱਥਰ ਪੈਵੇਂ ਲਾਤੇ ਤੇ ਡੇਢ ਪੱਥਰ ਤੇ ਵੱਢ ਕੇ ਲਾਤਾ ਗਲਾਈ ਦਾ। ਤੇ ਇਧਰੋਂ ਇਹ ਪੱਥਰ ਲੱਗੇ ਨੇ ਇੱਥੇ ਆ ਸਾਡੇ ਕੋਲ ਪੱਥਰ ਜਿਹੜੇ ਇੱਥੇ ਲੱਗਣੇ ਨੇ ਕੱਟੇ ਪਏ ਨੇ, ਸਾਡੇ ਕੋਲ ਮਸਾਲਾ ਹੈ ਨਹੀਂਗਾ। ਤੇ ਇਧਰ ਵੀ ਪੱਥਰ ਵੱਢ ਕੇ ਰੱਖ ਲਏ, ਇੱਧਰ ਵੀ ਬਸ ਫਿਕਸ ਕਰਨੇ ਆ। ਇਹ ਮਸਾਲਾ ਆਉਂਦਾ ਬਣਿਆ ਬਣਾਇਆ ਤੇ ਉਹ ਪਾ ਕੇ ਲੈਵਲ ਕੱਢ ਕੇ ਲਾ ਦੇਣੇ। ਇੱਧਰਲਾ ਕੰਮ ਸਾਡਾ ਹੁਣ ਫਿਨਿਸ਼ ਹੋ ਗਿਆ। ਇੱਥੇ ਰਹਿ ਗਿਆ ਹੁਣ ਜੋਰਜਨ ਬੰਦਿਆਂ ਦਾ ਕੰਮ, ਉੱਥੇ ਮਸਾਲਾ ਵਿੱਚ ਭਰ ਦੇਣਾ ਇਹਨਾਂ ਨੇ, ਨੋਲ ਸਰੋਕੀ ਵਗੈਰਾ, ਤੇ ਉਸ ਤੋਂ ਬਾਅਦ ਸ਼ੀਟਾਂ ਲਾ ਦੇਣੀਆਂ ਇਹਦੇ 'ਚ। ਕਾਕਾ ਉਧਰ ਲਪਾਤਕਾ ਫੜਾਉਣ ਗਿਆ ਹੋਇਆ, ਉਹ ਉਧਰ ਉੱਥੇ ਜਿੱਥੇ ਮਸਾਲਾ ਬਣਾਉਂਦੇ ਆ। ਇੱਧਰ ਵੀ ਸਾਡੇ ਪੱਥਰ ਲੱਗ ਜਾਣੇ ਆ, ਜੇ ਉਧਰ ਲਾ ਕੇ ਆਂਦੇ ਆ ਅਸੀਂ ਸੇਮ ਡਿਜ਼ਾਈਨ ਇੱਧਰ ਦੇ ਦੇਣਾ ਤੁਹਾਨੂੰ। ਸੱਤ ਅੱਠ ਪੱਥਰ ਇੱਧਰ ਪੈਵੇਂ ਲਾਉਣੇ ਨੇਗੇ, ਦੋ ਖੜਮੇ ਲਾ ਦੇਣੇ ਆ, ਇਹਨੂੰ ਬੰਦ ਕਰ ਦੇਣਾ ਪੈਵੇਂ ਪੱਥਰ ਲਾ ਕੇ। ਤੇ ਇੱਧਰ ਲੈਵਲ ਕੱਢੀ ਜਾਂਦੇ ਮੁੰਡੇ, ਤੇ ਇੱਧਰ ਫਿਕਸ ਕਰ ਦੇਣੇ ਨੇ। ਤੇ ਪੰਜ ਸੱਤ ਇੱਧਰ ਰਹਿੰਦੇ ਨੇਗੇ ਪੱਥਰ, ਇੱਧਰ ਵੀ ਲੱਗ ਜਾਣਗੇ। ਅੱਜ ਅੱਜ ਦਾ ਕੰਮ ਇਹ ਇੱਥੋਂ ਖਤਮ ਹੋ ਜਾਊਗਾ। ਬਸ ਮਸਾਲੇ ਦੀ ਵੇਟ ਕਰਦੇ ਆ। ਜੇਸੀਬੀ ਪੱਥਰ ਲੈ ਕੇ ਆ ਗਈ, ਇਸ ਤੋਂ ਬਾਅਦ ਇਹਨੇ ਮਸਾਲਾ ਬਣਾ ਕੇ ਦੇ ਦੇਣਾ ਸਾਨੂੰ। ਅੱਧੇ ਘੰਟੇ ਤੱਕ ਅਸੀਂ ਇੱਧਰ ਵੀ ਇਹ ਸਾਰਾ ਨਿਬੜ ਜਾਣਾ ਅੱਜ। ਇਸ ਤੋਂ ਬਾਅਦ ਇਹ ਗਲਾਈ ਉੱਥੇ ਤੱਕ ਦੇ ਦੇਣੀ ਹੈਗੀ ਨਾਲ ਹੀ। ਇੱਕ ਪੱਥਰ ਇੱਥੇ ਖੜਮਾ ਲਾ ਕੇ ਬਾਕੀ ਸੱਤ ਅੱਠ ਪੱਥਰ ਪੈਵੇਂ ਲਾ ਦੇਣੇ ਆ, ਇਹਨੂੰ ਬੰਦ ਕਰ ਦੇਣਾ। ਉਸ ਤੋਂ ਬਾਅਦ ਜੋਰਜੀਨਾ ਦਾ ਕੰਮ ਰਹਿ ਗਿਆ, ਇਹੋ ਜਿਹਾ ਗੜਗਾ ਜਿਹਾ ਪਾ ਦੇਣਾ ਉਹਨਾਂ ਨੇ ਆ ਕੇ। ਉਸ ਤੋਂ ਬਾਅਦ ਵਿੱਚ ਰੇਤਾ ਪਾ ਕੇ ਇੱਟ ਇੱਟਾਂ ਲਾ ਦੇਣੀਆਂ। ਬਾਅਦ ਦੋ ਪੈਲਟੀ ਮੰਗਾਉਣੇ ਸੀਗੇ ਹਨਾ, ਇਹ ਤੋਂ ਪਟਾ ਲਈਏ ਹੁਣ ਇੱਥੋਂ, ਪਟਾ ਲਾ ਫਿਰ ਇਹਨੂੰ ਮੁੜ ਕੇ।
ਇੱਧਰ ਵੀ ਖਤਮ ਕਰਤਾ ਮੁੰਡਿਆਂ ਨੇ ਕੰਮ, ਬਸ ਇੱਕ ਪੱਥਰ ਰਹਿ ਗਿਆ ਪੈਮਾ, ਇੱਕ ਜਾਂ ਡੇਢ ਪੱਥਰ ਲੱਗੂਗਾ ਇੱਥੇ। ਆਹ ਲਾਈਨ ਵੀ ਲਾਤੀ, ਆਹ ਲਾਈਨ ਵੀ ਲੱਗ ਗਈ, ਕੰਮ ਖਤਮ ਇੰਡੀਅਨ ਬੰਦਿਆਂ ਦਾ। ਤੇ ਉਸ ਤੋਂ ਬਾਅਦ ਜੋਰਜੀਨ ਆ ਕੇ ਇਹਨਾਂ 'ਚ ਮਸਾਲਾ ਛੱਡ ਦੇਣਗੇ ਗੜਗਾ ਲਿਆ ਕੇ। ਇੱਧਰ ਤਾਂ ਘਾਹ ਲੱਗਣਾ, ਇਹਦੇ ਵਿੱਚ ਪੌਦੇ ਲੱਗ ਜਾਣਗੇ, ਇਹ 'ਚ ਪੈ ਜਾਣ ਇੱਟਾਂ ਲੱਗ ਜਾਣੀਆਂ। ਤੇ ਇੱਧਰ ਵੀ ਸੇਮ ਹੀ ਆ ਕੰਮ ਜਿਸ ਤਰ੍ਹਾਂ ਉਹ ਆ ਰਿਹਾ। ਉਹਨੂੰ ਕਹੇ ਉਧਰੋਂ ਇੱਧਰ ਨੂੰ ਖੜਾ ਕਰ ਟਰੈਕਟਰ ਨੂੰ ਘੁਮਾ ਕੇ, ਜੇਸੀਬੀ ਵਾਲੇ ਨੂੰ।
ਉਹ ਵੇ ਨੇ ਖੜਾ ਕਰ ਦਿੰਦਾ।
ਹੈਂ ਨਹੀਂ, ਇਸ ਤਰ੍ਹਾਂ ਘੁਮਾ ਕੇ ਲਾਊਗਾ।
ਬੈਲਟ ਲਿਆ ਕੇ ਬੈਲਟ ਚੱਕ ਲਿਆਉਂਦੇ ਆ ਵੱਡੇ ਪੱਥਰਾਂ ਦਾ ਹੈ।
ਹੁਣ ਕੇਬਲ ਤਾਂ ਨਹੀਂ ਇੱਥੋਂ ਲੰਘਦੀ, ਕੇਬਲ ਤਾਂ ਨਹੀਂ ਲੰਘਦੀ ਕੋਈ? ਹੈਂ ਵੱਡੇ ਪੱਥਰਾਂ ਦਾ? ਆਹੋ ਠੀਕ ਆ।
ਉਧਰ ਵੀ ਲੱਗ ਜੂ, ਇੱਧਰ ਵੀ ਲੱਗ ਜੂਗੇ।
ਹਾਂ ਇਹ ਆਪਾਂ ਹੁਣ ਅੱਜ ਤਾਂ ਨਹੀਂ ਬੰਦ ਕਰਦੇ ਇਹਨੂੰ।
ਲੈ ਕੇ ਤੇ ਰੱਖੀ ਬੈਲਟ।
ਹਾਂ ਉਹ ਉੱਥੇ ਖੂੰਜੇ 'ਚ ਰਖਾ ਲਾਂਗੇ ਨਾ। ਓਏ ਇਹਦਾ ਲੈਵਲ ਚੈੱਕ ਕਰ ਲਿਓ, ਇਹਨੇ ਥੱਲੇ ਦੱਬਦਾ ਬਈ। ਗੇਅਰ ਨਹੀਂ, ਇਦਾਂ ਹੀ ਚੱਲੀ ਜਾਂਦੀ ਹੁੰਦੀ ਐ।
बोले ओए यार बाजी, मेरा तो बिकवा दिया सरिया।
ਇਹ ਚੈੱਕ ਕਰ ਲਈ ਚੰਗਾ ਇਹਨੂੰ,
ਮੇਰੀ ਗੱਲ ਆ ਗਿਆ ਉਹ।
ਇਹ ਹੁਣ ਵੀ ਕਰੂਗਾ ਹੁਣ।
गोपी ने पैड़े तो सरिया ने पैड़े के साइड में टेक दे थोड़ा। गोपी एक बार इन्हें हटाएगा सरिया पैड़े के साइड में टेक दे, दोबारा गाड़ी जाएंगे, टेक दे एक बार गोपी।
ਰਹਿ ਤੇ ਰਹਿ ਉਹ ਚਾਲਨ ਤੇ ਯਾਰ, ਕੋਈ ਨਹੀਂ, ਉਹਦੇ ਕਿਹੜਾ ਵਿੱਚ ਆਉਂਦਾ ਨਹੀਂ।
ਉਹ ਕੁਛ ਨਹੀਂ ਹੁੰਦਾ, ਉਹਨੇ ਫਿਰ ਜ਼ਿਆਦਾ ਅੰਦਰ ਨੂੰ ਲੈ ਜਾਣਾ। ਦਿਮਾਗ ਦਾ ਤੈਨੂੰ ਪਤਾ ਹੀ ਉਹਨਾਂ ਦਾ ਕਿੰਨਾ ਕਾ। ਹੋਰ ਪਟਣੀ ਆ ਥੋੜੀ ਬਹੁਤੀ।
वो ब्लॉक तो छोड़ देगा।
वो है कोई
तेरी बात हो रही है रिकॉर्ड इसमें।
व्यू है कुछ?
हाँ।
कितने व्यू हो गए?
ਕਾਫੀ ਜ਼ਿਆਦਾ ਹੋ ਜਾਂਦੇ।
हाँ।
ਕਾਫੀ ਹੋ ਜਾਂਦੇ।
फिर भी फिर सैलरी नहीं बंदी लगे।
ਥੋੜੇ ਟਾਈਮ ਬਾਅਦ ਆ ਜਾ, ਥੋੜੇ ਟਾਈਮ ਬਾਅਦ। ਅੱਗੇ ਤੱਕ ਪਟਾ ਲੈ, ਜਿੱਥੇ ਉਹਦਾ ਨਾ ਬਿ- ਵੱਡਾ ਟਾਇਰ ਹੈਗਾ, ਟਾਇਰ ਤੱਕ ਲੈ ਜਾ। ਵੱਡੇ ਟਾਇਰ ਤੱਕ ਕਰਾ ਦੇ ਉਹਨੂੰ ਕਹ, ਜਿੱਥੇ ਤੇਰਾ ਪਹਿਲਾਂ ਵੱਡਾ ਟਾਇਰ ਖੜਾ ਸੀ। ਬਾ ਡੂੰਘਾ ਨਾ ਕਰਾਈ ਇਸ ਤੇ। ਠੀਕ ਆ, ਠੀਕ ਆ। ਬਾ ਆਰ ਹੁੰਦਾ ਜਮਾ ਜਦ ਮੈਂ ਤਿਆਰ ਮਿੰਦਾ। ਹਾਂ, ਇੱਥੋਂ ਤੱਕ ਆ ਬਸ। ਉੱਥੋਂ ਪਟਾ ਲਾ, ਅੱਗੇ ਤੱਕ, ਅੱਗੇ ਤੱਕ ਕਰ ਲਾ। ਬਾਈ ਠੀਕ ਆ, ਠੀਕ ਆ, ਠੀਕ ਆ। ਆਰ ਮਿੰਦਾ, ਆਰ ਮਿੰਦਾ, ਆਰ ਮਿੰਦਾ ਜਮਾਓ। ਲੈ ਵੀ ਤੇਰਾ ਸਰੀਆ ਵੀ ਹਿੱਲ ਗਿਆ।
हाँ, फिर ये
ਬਸ ਤੋਰ ਪੱਟਣੀ ਤੋਂ ਹੋਰ ਦਿੰਦੇ ਯਾਰ ਥੋੜਾ ਹੋਰ।
ਬਸ। ਹਾਂ। ਹੈਂ ਯਾਰ, ਫਿਰ ਮਸਾਲਾ ਵੱਧ ਪੈ ਜਾਂਦਾ ਆਪਾਂ ਤੋਂ। ਆਰ ਮਿੰਦਾ।
ਬਹੁਤ ਆ ਫਿਰ।
ਹਾਂ, ਆਰ ਮਿੰਦਾ ਜਮਾਓ, ਆਰ ਮਿੰਦਾ ਦਾ ਇਖਲਾ ਦੀਦੀ ਬਾਰ ਦੋਰੇ ਵੀ ਮਿੰਦਾ ਅਰਤੀ ਪਾ ਦਿਓ ਨਹੀਂ ਹੱਥ।